ਪਰਮਾਤਮਾ ਉਸ ਨੂੰ ਸਮੇਂ ਨੇ ਨਹੀਂ ਬਣਾਇਆ, ਪਰਮਾਤਮਾ ਨੇ ਸਮੇਂ ਨੂੰ ਬਣਾਇਆ। ਕਾਲ ਨੇ ਅਕਾਲ ਨੂੰ ਨਹੀਂ ਬਣਾਇਆ, ਅਕਾਲ ਨੇ ਕਾਲ ਨੂੰ ਬਣਾਇਆ। ਇਸ ਵਾਸਤੇ ਕਹਿੰਦੇ ਨੇ ਉਸ ਪਰਮਾਤਮਾ ਦੀ ਦੁਨੀਆ 'ਚ ਸਮਾਂ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਹੈਰਾਨਗੀ ਹੋ ਸਕਦੀ ਹੈ ਕਈਆਂ ਨੂੰ, ਸਮਾਂ ਹੀ ਨਹੀਂ ਹੈ, ਵਕਤ ਵੀ ਨਹੀਂ ਹੈ। ਇਹ ਘੜੀ ਜੋ ਦੀਵਾਰਾਂ ਤੇ ਟੰਗੀ ਹੈ, ਤੁਹਾਡੇ ਹੱਥ ਤੇ ਬੰਨੀ ਹੋਈ ਹੈ, ਠੀਕ ਇਸ ਤੋਂ ਤੁਸੀਂ ਵਕਤ ਦਾ ਅੰਦਾਜ਼ਾ ਲਾਉਂਦੇ ਹੋ। ਧੁੱਪ ਛਾਂ ਤੋਂ ਲੋਕੀ ਦਿਨ ਦੇ ਸਮੇਂ ਦਾ ਅੰਦਾਜ਼ਾ ਲਾਉਂਦੇ ਸਨ, ਪਹਿਲਾ ਪਹਿਰ ਹੋ ਗਿਆ, ਦੂਜਾ, ਤੀਜਾ, ਚੌਥਾ। ਰਾਤ ਨੂੰ ਸਪਤ ਰਿਸ਼ੀਆਂ ਨੂੰ ਵੇਖ ਕੇ ਰਾਤ ਦਾ ਅੰਦਾਜ਼ਾ ਲਾਉਂਦੇ ਸਨ, ਹੁਣ ਪਹਿਲੀ ਪਹਿਰ ਲੰਘ ਗਿਆ, ਹੁਣ ਦੂਜਾ ਪਹਿਰ ਲੰਘ ਗਿਆ, ਹੁਣ ਤੀਜਾ ਪਹਿਰ ਰਾਤ ਦਾ ਲੰਘ ਗਿਆ। ਲੇਕਿਨ ਪ੍ਰਭੂ ਨੇ ਸਾਡੇ ਅੰਦਰ ਵੀ ਇੱਕ ਘੜੀ ਬਣਾ ਦਿੱਤੀ ਹੈ, ਸਾਨੂੰ ਬਿਲਕੁਲ ਸਹੀ ਸਮਾਂ ਉਹੀ ਦੱਸਦੀ ਹੈ, ਸਹੀ ਵਕਤ ਉਹ ਘੜੀ ਦੱਸਦੀ ਹੈ। ਇਹ ਵੀ ਮੈਂ ਅਰਜ਼ ਕਰਦਾ, ਤੁਸੀਂ ਆਖੋਗੇ ਅੰਦਰ ਘੜੀ ਲਟਕਾ ਕੇ ਰੱਖੀਏ, ਪ੍ਰਭੂ ਨੇ ਵਾਕਈ ਅੰਦਰ ਹਰ ਇੱਕ ਦੇ ਘੜੀ ਬਣਾਈ। ਮਨੁੱਖ ਬੇਚੈਨ ਬੈਠਾ ਹੈ, ਪਰੇਸ਼ਾਨ ਬੈਠਾ ਹੈ, ਦੁੱਖ ਦੇ ਚ ਬੈਠਾ ਹੈ ਜਾਂ ਪੀੜਾ ਦੇ ਚ ਬੈਠਾ ਹੈ। ਇਹ ਪੀੜਾ ਚਾਹੇ ਸਰੀਰਕ ਹੋਵੇ ਤੇ ਚਾਹੇ ਮਾਨਸਿਕ ਹੋਵੇ, ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟਾ, ਪੀੜਾ ਦੇ ਵਿੱਚ, ਦਰਦ ਦੇ ਵਿੱਚ, ਦੁੱਖ ਦੇ ਵਿੱਚ, ਬੇਚੈਨੀ ਦੇ ਵਿੱਚ, ਪਰੇਸ਼ਾਨੀ ਦੇ ਵਿੱਚ, ਬੇਰਸੀ ਦੇ ਵਿੱਚ। ਇੱਕ ਘੰਟਾ ਇੰਜ ਲੰਘਦਾ ਹੈ ਜਿਵੇਂ ਇੱਕ ਪੂਰਾ ਦਿਨ ਹੋਵੇ। ਕਈ ਦਫਾ ਇੱਕ ਦਿਨ ਇੰਜ ਲੰਘਦਾ ਹੈ ਜਿਵੇਂ ਇੱਕ ਸਾਲ ਹੋਵੇ। ਦੁੱਖ ਦੇ ਚ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ। ਦੂਰ ਕਿਉਂ ਜਾਓ, ਮਹਾਨ ਸੰਤ ਦਰਵੇਸ਼ ਬਾਬਾ ਫਰੀਦ ਕਹਿ ਰਹੇ ਨੇ, ਫਰੀਦਾ ਰਾਤੀ ਵੱਡੀਆਂ। ਕਿਉਂ ਕਿਉਂ ਵੱਡੀ ਹੋ ਗਈ ਇਹ ਰਾਤ? ਦੁੱਖ ਦੁੱਖ ਉੱਠਣ ਦੁੱਖਣਾ ਹੌਕੇ ਨੇ, ਹੌਕੇ ਵਿਛੋੜੇ ਚ ਨਿਕਲਦੇ ਨੇ। ਪਰਿਵਾਰ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਵਤਨਾਂ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਮਾਣ ਮਰਿਆਦਾ ਦਾ ਵਿਛੋੜਾ ਜਾਂ ਪਰਮਾਤਮਾ ਦਾ ਵਿਛੋੜਾ। ਜਿਸ ਦੀ ਅਤਿਅੰਤ ਲੋੜ ਹੈ, ਜਿਸ ਨਾਲ ਅਤਿਅੰਤ ਪਿਆਰ ਹੈ, ਉਹਦਾ ਵਿਛੋੜਾ ਤੜਪਾਏਗਾ, ਹੌਕੇ ਨਿਕਲਣਗੇ। ਤੇ ਫਰੀਦ ਦੇ ਅੰਦਰੋਂ ਜੇ ਹੌਕੇ ਨਿਕਲਦੇ ਨੇ, ਖੁਦਾ ਦੇ ਵਿਛੋੜੇ ਹੌਕੇ ਨੇ, ਰਾਤ ਵੱਡੀ ਹੋ ਗਈ।
ਪਰਮਾਤਮਾ ਦੇ ਵਿਛੋੜੇ 'ਚ ਸਮਾਂ ਕਿਤਨਾ ਲੰਬਾ ਹੋ ਗਿਆ, ਕਿਉਂਕਿ ਸਿਰਫ ਉਹਨਾਂ ਨੂੰ ਲੰਬਾ ਹੀ ਕਿਹਾ, ਪਰ ਕਿੰਨਾ ਕੁ ਲੰਬਾ ਹੁੰਦਾ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ। ਚਾਰ ਪਹਿਰ ਚੌ ਜੁਗੇ ਸਮਾਨੇ, ਹੇ ਪ੍ਰਭੂ ਤੇਰੇ ਵਿਛੋੜੇ ਦੀ ਪੀੜਾ ਦੇ ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨੇ, ਲੱਖਾਂ ਸਾਲਾਂ ਵਰਗੇ ਨੇ, ਨਹੀਂ ਲੰਘਦੇ, ਨਹੀਂ ਲੰਘਦੇ। ਖੁਦ ਅੰਦਾਜ਼ਾ ਲਓ ਇਹ ਕੋਈ ਕਵੀ ਦੀ ਕਲਪਨਾ ਨਾ, ਸਹੀ ਯਥਾਰਥ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ, ਪੀੜਾ ਦੇ ਸਮਾਂ ਲੰਬਾ ਹੋ ਜਾਂਦਾ। ਮਹਾਰਾਜ ਕਹਿੰਦੇ ਨੇ ਕਿ ਘੜੀ ਦਿਨਸ ਮੋਕੋ ਬਹੁਤ ਦਿਹਾੜੇ, ਦਿਨ ਰਾਤ ਦੀਆਂ ਸੱਠ ਘੜੀਆਂ ਹੁੰਦੀਆਂ ਨੇ। ਮਹਾਰਾਜ ਕਹਿੰਦੇ ਕਿ ਇੱਕ ਘੜੀ ਕਈ ਦਿਨਾਂ ਵਰਗੀ ਨਹੀਂ ਲੰਘਦੀ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ, ਪੀੜਾ ਦੇ ਸਮਾਂ ਲੰਬਾ ਹੋ ਜਾਂਦਾ ਹੈ। ਇੰਜ ਲੰਘਦਾ ਹੈ ਇੱਕ ਦਿਨ ਜਿਵੇਂ ਸਾਲ, ਕਈ ਸਾਲ ਲੰਘਦਾ ਹੀ ਨਹੀਂ। ਜਿਤਨੀ ਭਿਅੰਕਰ ਪੀੜਾ ਉਤਨਾ ਹੀ ਸਮਾਂ ਲੰਬਾ। ਕਹਿੰਦੇ ਨੇ ਰੋਣ ਵਾਲੀ ਰਾਤ ਕਿੱਥੇ ਲੰਘਦੀ ਹੈ, ਲੰਘਦੀ ਹੀ ਨਹੀਂ। ਐਸੇ ਇੱਕ ਦੋ ਘਰਾਂ ਦਾ ਮੈਨੂੰ ਅਨੁਭਵ ਹੈ, ਮੌਤ ਹੋ ਗਈ ਸੀ। ਰੋਂਦਿਆਂ ਹੋਇਆਂ ਘਰ ਦੇ ਮੁਖੀਏ ਨੂੰ ਮੈਨੂੰ ਕਿਹਾ ਕਿ ਰਾਤ ਲੰਘੇ ਵੀ ਸਹੀ, ਕਮਬਖਤੀ ਲੰਘਦੀ ਵੀ ਹੈ ਕਿ ਨਹੀਂ। ਹੁਣ ਰੋਂਦਿਆਂ ਰੋਂਦਿਆਂ ਤੇ ਰਾਤ ਲੰਬੀ ਹੋਵੇਗੀ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ, ਪੀੜਾ ਦੇ ਸਮਾਂ ਲੰਬਾ ਹੋ ਜਾਂਦਾ। ਹੁਣ ਇਸ ਤੋਂ ਉਲਟ ਸਮਝ ਲੈਣਾ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਰਸ ਦੇ ਸਮਾਂ ਛੋਟਾ ਹੋ ਜਾਂਦਾ ਹੈ, ਆਨੰਦ ਦੇ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿੰਦਾ ਲੈ ਘੰਟਾ ਇੰਜ ਲੰਘ ਗਿਆ ਜਿਵੇਂ ਇੱਕ ਮਿੰਟ, ਅੱਜ ਦਾ ਦਿਨ ਇੰਜ ਲੰਘ ਗਿਆ ਜਿਵੇਂ ਇੱਕ ਘੰਟਾ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ। ਕਦੀ ਕਦੀ ਸਮਾਂ ਰਹਿੰਦਾ ਵੀ ਨਹੀਂ, ਉਹਨੂੰ ਕਹਿੰਦੇ ਨੇ ਅਕਾਲ। ਕਿਸੇ ਕੋਲ ਕੀਰਤਨ ਸੁਣ ਰਹੇ ਸੀ, ਕਿਸੇ ਕੋਲ ਨਜ਼ਮ ਕਵਿਤਾ ਸੁਣ ਰਹੇ ਸੀ, ਕੋਈ ਨਿਰਤ ਦੇਖ ਰਿਹਾ ਸੀ ਮਨੁੱਖ, ਤੇ ਬੰਦਾ ਕਹਿ ਦਿੰਦਾ ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਚੱਲਿਆ ਹੀ ਨਹੀਂ, ਘੰਟਾ ਇੰਜ ਲੰਘਿਆ ਜਿਵੇਂ ਇੱਕ ਸੈਕਿੰਡ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਇੱਕ ਦਿਨ ਰਸ ਦੇ ਚ, ਆਨੰਦ ਦੇ ਚ ਦਿਨ ਇੰਜ ਲੰਘ ਜਾਂਦਾ ਜਿਵੇਂ ਇੱਕ ਮਿੰਟ।
ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਕੀ ਹੋਇਆ? ਹੱਥ ਦੇ ਉੱਤੇ ਬੰਨੀ ਹੋਈ ਘੜੀ ਕੁਝ ਹੋਰ ਦੱਸਦੀ ਪਈ ਹੈ, ਸਮਾਂ ਛੋਟਾ ਹੋ ਜਾਂਦਾ। ਆਨੰਦ ਦੇ ਸਮਾਂ ਖੋ ਜਾਂਦਾ ਹੈ, ਸਮਾਂ ਰਹਿੰਦਾ ਹੀ ਨਹੀਂ, ਸਮਾਧੀ ਦੇ ਸਮਾਂ ਨਹੀਂ ਹੁੰਦਾ। ਇਹਨੂੰ ਐਲਾਨੀਆਂ ਕਹਿ ਰਹੇ ਨੇ ਭਗਤ ਕਬੀਰ, ਦਿਨ ਸੁਰੈਨ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ। ਸਮੇਂ ਨੂੰ ਕਿਸ ਤਰ੍ਹਾਂ ਨਾਪਦੇ ਆ? ਦਿਨ ਕਰਕੇ, ਰਾਤ ਕਰਕੇ। ਕਬੀਰ ਕਹਿੰਦੇ ਨੇ ਆਪਾਂ ਉਸ ਦੁਨੀਆ 'ਚ ਪਹੁੰਚ ਗਏ ਹਾਂ, ਦਿਨ ਰਾਤ ਹੈ ਹੀ ਕੋਈ ਨਹੀਂ, ਗੱਲ ਖਤਮ। ਦਿਨ ਸਰੈਨ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ, ਕਹਿਤ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਉਸ ਦਾ ਚਿੰਤਨ ਕਰੋ ਜੋ ਅਕਾਲ ਹੈ, ਕਾਲ ਦੇ ਚ ਨਹੀਂ ਹੈ, ਸਮੇਂ ਦੇ ਚ ਨਹੀਂ ਹੈ। ਕਾਲ ਨੇ ਉਸ ਨੂੰ ਨਹੀਂ ਬਣਾਇਆ, ਉਸ ਅਕਾਲ ਨੇ ਕਾਲ ਨੂੰ ਬਣਾਇਆ ਹੈ। ਕਾਲ ਵੀ ਇੱਕ ਦਿਨ ਮਿਟ ਜਾਏਗਾ, ਸਮਾਂ ਵੀ ਇੱਕ ਦਿਨ ਮਿਟ ਜਾਏਗਾ। ਕਿਵੇਂ ਮਿਟ ਜਾਏਗਾ? ਜਿਸ ਦਿਨ ਸੂਰਜ ਮਿਟ ਗਿਆ, ਸਮਾਂ ਮਿਟ ਜਾਏਗਾ। ਤੁਸੀਂ ਆਖੋਗੇ ਸੂਰਜ ਮਿਟ ਜਾਏਗਾ, ਜਿਵੇਂ ਰੋਜ਼-ਰੋਜ਼ ਅਸੀਂ ਘਟਦੇ ਪਏ ਹਾਂ ਨਾ, ਰੋਜ਼-ਰੋਜ਼ ਸੂਰਜ ਵੀ ਘਟ ਰਿਹਾ ਹੈ। ਸੁਣ ਲਓ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੋਲ, ਸ਼ਲੋਕ ਸੈਸਕ੍ਰਿਤੀ ਮਹੱਲਾ ਪੰਜਵਾਂ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਘਟ ਰਿਹਾ ਸਸੀ, ਘਟ ਰਿਹਾ ਰਵੀ, ਸਸੀ ਚੰਦਰਮਾ, ਰਵੀ ਸੂਰਜ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਘਟ ਰਿਹਾ ਸੂਰਜ। ਇੱਕ ਸੈਕਿੰਡ ਦੇ ਵਿੱਚ ਮੇਰੇ ਪੜ੍ਹਨ ਦੇ ਚ ਆਇਆ ਦਿਨਮਾਨ ਸਾਇੰਸ ਦਾ ਇੱਕ ਮੈਗਜ਼ੀਨ ਹੈ, ਮੰਥਲੀ ਛਪਦਾ ਇੰਡੀਆ 'ਚ। ਮੈਂ ਪੜ੍ਹ ਕੇ ਬੜਾ ਹੈਰਾਨ ਹੋਇਆ ਵੀ ਇੱਕ ਸੈਕਿੰਡ ਦੇ ਵਿੱਚ ਚਾਲੀਸ ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਹੈ। ਪ੍ਰਿਥਵੀ ਨਾਲੋਂ ਤੇ ਅਨੰਤ ਗੁਣਾ ਵੱਡਾ ਹੈ ਨਾ। ਚਾਲੀਸ ਲੱਖ ਟਨ ਵਜ਼ਨ ਇਹਦਾ ਇੱਕ ਸੈਕਿੰਡ ਦੇ ਵਿੱਚ ਘਟ ਰਿਹਾ ਹੈ। ਕਿਉਂ? ਇਹ ਬ੍ਰਹਿਮੰਡ ਦੇ ਜੋ ਆਪਣੀ ਕਿਰਨਾਂ ਦੇ ਰਾਹੀਂ ਸ਼ਕਤੀ ਸੁੱਟ ਰਿਹਾ ਹੈ, ਉਹਦੇ ਨਾਲ ਘਟ ਰਿਹਾ ਹੈ। ਤੇ ਜੇ ਘਟ ਰਿਹਾ ਤੇ ਮਿਟ ਜਾਏਗਾ, ਇੱਕ ਦਿਨ ਮਿਟ ਜਾਏਗਾ। ਘਟਣਾ ਤੇ ਮਿਟਾ ਦੇਗਾ। ਰੋਜ਼-ਰੋਜ਼ ਅਸੀਂ ਘਟ ਰਹੇ ਹਾਂ, ਇਹ ਲਫ਼ਜ਼ ਸਾਨੂੰ ਚੰਗਾ ਨਹੀਂ ਲੱਗਦਾ, ਇਸ ਵਾਸਤੇ ਹਰ ਇੱਕ ਤੋਂ ਸੁਣ ਕੇ ਖੁਸ਼ ਹੁੰਦੇ ਹਾਂ, ਵੱਡੇ ਹੋ ਰਹੇ ਹਾਂ, ਵੱਡੇ ਹੋ ਰਹੇ ਹਾਂ। ਵੱਡੇ ਨਹੀਂ ਹੋ ਰਹੇ, ਛੋਟੇ ਹੋ ਰਹੇ ਹਾਂ। ਸੂਰਜ ਤੱਕ ਛੋਟਾ ਹੋ ਰਿਹਾ, ਤੂੰ ਕੀ ਵੱਡਾ ਹੋਵੇਗਾ? ਕਿਸ ਤਰ੍ਹਾਂ ਵੱਡਾ ਹੋਵੇਗਾ? ਸੂਰਜ ਵੀ ਛੋਟਾ ਹੋ ਰਿਹਾ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਸੂਰਜ ਦੇ ਮਿਟਦਿਆਂ ਬ੍ਰਹਿਮੰਡ ਮਿਟ ਜਾਂਦਾ ਹੈ, ਪਰਲੇ ਹੋ ਜਾਂਦਾ, ਉਹਦੀ ਵੀ ਉਮਰ ਹੈ। ਚਲੋ ਅਰਬਾਂ ਖਰਬਾਂ ਸਾਲ ਸਹੀ, ਮਿਟਦਿਆਂ ਮਿਟਦਿਆਂ ਇਤਨਾ ਸਮਾਂ ਲਾਂਦਾ ਹੋਵੇਗਾ, ਪਰ ਮਿਟਦਾ ਹੈ।
ਐਸੇ ਵੀ ਜੀਵ ਨੇ ਜਿਨ੍ਹਾਂ ਦੀ ਜ਼ਿੰਦਗੀ ਇੱਕ ਦਿਨ ਦੀ ਹੈ, ਇਸ ਤੋਂ ਜ਼ਿਆਦਾ ਨਹੀਂ ਜੀਵਦੇ। ਕੁਝ ਕੀੜੇ ਮਕੌੜੇ ਮੱਛਰ ਇੱਕ ਦਿਨ ਤੋਂ ਜ਼ਿਆਦਾ ਨਹੀਂ ਜੀਵਦੇ, ਕੁਝ ਜਰਮ, ਕੁਝ ਦੋ ਦਿਨ, ਕੁਝ ਇੱਕ ਮਹੀਨਾ, ਕੋਈ ਇੱਕ ਦੋ ਸਾਲ। ਮਨੁੱਖ ਦੀ ਔਸਤ ਉਮਰ ਚਲੋ ਸੌ ਸਾਲ ਲਾ ਲਈਏ, ਆਖਿਰ ਤੇ ਮਿਟਦਾ ਨਾ। ਬਨਸਪਤੀ ਦੇ ਚ ਇਸ ਤੋਂ ਵੀ ਜ਼ਿਆਦਾ ਹੈ। ਢਾਈ ਹਜ਼ਾਰ ਸਾਲ ਦਾ ਬੋਹੜ ਦਾ ਦਰਖਤ ਗਿਆ ਦੇ ਚ ਖੜਾ ਹੈ, ਜਿਹਦੇ ਥੱਲੇ ਬੈਠ ਕੇ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ। ਸੁਲਤਾਨਪੁਰ ਦੇ ਚੋਂ ਬੇਰੀ ਮੌਜੂਦ ਹੈ, ਭਾਵੇਂ ਬੁੱਢੀ ਹੋ ਗਈ ਹੈ, ਜਿਹਦੇ ਥੱਲੇ ਬੈਠ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਮਹਾਮੰਤਰ ਉਚਾਰਨ ਕੀਤਾ ਸੀ, ਮੂਲ ਮੰਤਰ। ਜਿਹਦੇ ਥੱਲੇ ਬੈਠ ਕੇ ਬਾਬਾ ਬੁੱਢਾ ਜੀ ਸਰੋਵਰ ਦੀ ਸੇਵਾ ਕਰਾਂਦੇ ਰਹੇ, ਬੇਰੀ ਤੇ ਮੌਜੂਦ ਹੈ। ਇਸ ਤੋਂ ਪਤਾ ਚੱਲਦਾ ਹੈ ਬਨਸਪਤੀ ਮਨੁੱਖ ਨਾਲੋਂ ਜ਼ਿਆਦਾ ਉਮਰ ਰੱਖਦੀ ਹੈ, ਜ਼ਿਆਦਾ ਜੀਵਦੀਆਂ। ਕੁਝ ਦਰਖਤਾਂ ਦੀ ਉਮਰ ਜ਼ਿਆਦਾ ਹੈ, ਭਾਵੇਂ ਬਿਰਧ ਹੋ ਗਈਆਂ ਨਾ, ਭਾਵੇਂ ਥੰਬਿਆਂ ਨਾਲ ਉਹ ਬੋਹੜ ਦੇ ਦਰਖਤ ਨੂੰ ਜੋ ਹੈ ਖੜਾ ਕੀਤਾ ਹੋਇਆ ਹੈ ਗਿਆ ਦੇ ਵਿੱਚ, ਉਹ ਖੰਭੇ ਹਟਾ ਦੇਣ ਤੇ ਡੈਡ ਏਰੀ ਹੋ ਜਾਏਗਾ। ਜਿਵੇਂ ਬੁੱਢਾ ਲਾਠੀ ਦੇ ਆਸਰੇ ਤੇ ਚੱਲਦਾ ਹੈ, ਹੁਣ ਉਹ ਬੇਰੀ ਨੂੰ ਵੀ ਲਾਠੀ ਦੀ ਲੋੜ ਹੈ, ਬਿਰਧ ਹੋ ਗਈ, ਬੁੱਢੀ ਹੋ ਗਈ। ਸਭ ਕੁਝ ਮਿਟਦਾ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ, ਕਿਉਂਕਿ ਸਭ ਕੁਝ ਦੀ ਉਮਰ ਹੈ। ਸਭ ਕੁਝ ਮਿਟਦਾ ਹੈ ਕਿਉਂਕਿ ਸਭ ਕੁਝ ਘਟ ਰਿਹਾ ਹੈ। ਬਣਨ ਤੋਂ ਬਾਅਦ ਘਟਣਾ ਸ਼ੁਰੂ ਹੋ ਜਾਂਦਾ ਹੈ। ਬਣ ਗਿਆ, ਹੁਣ ਰੋਜ਼-ਰੋਜ਼ ਘਟਣਾ ਸ਼ੁਰੂ ਹੋਵੇਗਾ। ਸਭ ਕੁਝ ਘਟਦਾ ਹੈ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਖੱਤਰ ਗਗਨੰ। ਸਮੇਂ ਦੇ ਜੋ ਬਣਿਆ ਮਿਟ ਜਾਏਗਾ। ਪਰਮਾਤਮਾ ਸਮੇਂ ਨੂੰ ਬਣਾਉਣ ਵਾਲਾ ਹੈ। ਜਿਸ ਦਿਨ ਉਹਦੇ ਹੁਕਮ ਤੋਂ, ਉਹਦੇ ਸ਼ਬਦ ਤੋਂ ਸੂਰਜਾਂ ਦਾ ਜਨਮ ਹੋਇਆ, ਸਮੇਂ ਦਾ ਜਨਮ ਹੋਇਆ। ਸਮੇਂ ਦਾ ਜਨਮ ਨਿਰਾਕਾਰ ਤੋਂ ਹੋਇਆ, ਨਿਰਾਕਾਰ ਅਕਾਲ ਹੈ, ਕਾਲ ਨਹੀਂ ਹੈ। ਫਿਰ ਕਾਲ ਵਿੱਚ ਸਭ ਕੁਝ ਪੈਦਾ ਹੋ ਰਿਹਾ ਹੈ, ਸਮੇਂ 'ਚ ਜੋ ਕੁਝ ਪੈਦਾ ਹੋ ਰਿਹਾ ਹੈ ਸਮਾਂ ਖਾ ਜਾਏਗਾ। ਮਹਾਰਾਜ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰੀਰ ਚਾਹੇ ਅਵਤਾਰ ਦਾ ਹੈ, ਦੇਵੀ ਦੇਵਤੇ ਦਾ ਹੈ, ਸਮਾਂ ਖਾ ਜਾਏਗਾ। ਕਾਲ ਪਾਏ ਬ੍ਰਹਮਾ ਬਪਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਗਾਸਾ, ਸਕਲ ਕਾਲ ਕਾ ਕਿਉ ਤਮਾਸਾ। ਉਹਦੇ 'ਚ ਕਾਲ ਨਹੀਂ ਹੈ। ਪਰ ਕਿਧਰੇ ਕੋਈ ਇਹ ਨਾ ਸਮਝ ਲਵੇ ਕਲਪਨਾ ਮਾਤਰ ਹੈ, ਨਹੀਂ। ਸਾਹਿਬ ਕਹਿੰਦੇ ਮੂਰਤ ਮੂਰਤੀਮਾਨ ਹੈ, ਹੁੰਦਾ ਉਸ।
ਤੇ ਮੂਰਤ ਤੋਂ ਕਿਧਰੇ ਖਿਆਲ ਇਹ ਨਾ ਆ ਜਾਏ ਕਿਸੇ ਨੇ ਬਣਾਇਆ ਹੋਵੇਗਾ, ਕਿਸੇ ਤੋਂ ਜਨਮਿਆ ਹੋਵੇਗਾ। ਫਿਰ ਸਤਿਗੁਰੂ ਕਹਿੰਦੇ ਨੇ ਅਜੋਂ ਨਹੀਂ, ਜਨਮ ਨਹੀਂ ਹੋਇਆ, ਕਿਸੇ ਤੋਂ ਜਨਮਿਆ ਨਹੀਂ। ਫਿਰ ਕਿਸ ਤਰ੍ਹਾਂ ਹੈ? ਸੈਭੰ, ਪੂਰਾ ਸੰਸਕ੍ਰਿਤ ਦਾ ਸ਼ਬਦ ਇਸ ਤਰ੍ਹਾਂ ਹੈ, ਸਵੈੰਭੂ, ਛੋਟਾ ਰੂਪ ਸ਼ੰਭੂ, ਪੂਰਾ ਰੂਪ ਸਵੈੰਭੂ, ਪੰਜਾਬੀ ਰੂਪ ਸੈਭੰ। ਸਵੈੰਭੂ ਆਪਣੇ ਆਪ ਤੋਂ, ਸਵੈਮ ਤੋਂ ਬਣਿਆ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ। ਉਹਦੀ ਸਾਜਨਾ ਕਿਸੇ ਨੇ ਨਹੀਂ ਕੀਤੀ, ਉਹਨੇ ਆਪਣੀ ਸਾਜਨਾ ਆਪ ਕੀਤੀ। ਉਹ ਆਪ ਹੀ ਆਪਣੇ ਆਪ ਨੂੰ ਫੈਲਾਉਂਦਾ ਤੇ ਸੰਕੋਚਦਾ ਹੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋਂ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਸੈਭੰ ਹੈ। ਫਿਰ ਸਾਹਿਬ ਕਹਿੰਦੇ ਨੇ ਉਹ ਗੁਰੂ ਹੈ, ਸਾਰਾ ਗਿਆਨ ਉਸੇ ਤੋਂ ਆ ਰਿਹਾ। ਗਿਆਨ ਕਿਸੇ ਦੀ ਮਲਕੀਅਤ ਨਹੀਂ ਹੈ, ਕਲਾ ਕਿਸੇ ਦੀ ਮਲਕੀਅਤ ਨਹੀਂ। ਤੂੰ ਸਰਬ ਕਲਾ ਕਾ ਗਿਆਤਾ, ਹਰ ਤਰ੍ਹਾਂ ਦੀ ਕਲਾ ਦਾ ਉਹ ਗਿਆਨੀ ਹੈ। ਜਿਹੜਾ ਉਸ ਨਾਲ ਜੁੜਦਾ ਹੈ, ਜਿਹੜਾ ਉਸ ਨੂੰ ਯਾਦ ਕਰਦਾ, ਉਹਦੇ ਅੰਦਰ ਕਲਾ ਫੁੱਟਦੀ ਹੈ, ਉਹ ਕਲਾਕਾਰ ਬਣਦਾ ਹੈ। ਇਸ ਵਾਸਤੇ ਸਾਡੇ ਦੇਸ਼ ਦੇ ਉੱਤੇ ਅਵਤਾਰਾਂ ਨੂੰ ਵੀ ਨਾਪਣ ਦਾ ਢੰਗ ਸੀ, ਇਹ ਕਿਤਨਾ ਵੱਡਾ ਅਵਤਾਰ ਹੈ, ਇਹਦੇ ਅੰਦਰ ਕਲਾ ਕਿਤਨੀ ਹੈ, ਇਹਦੇ ਅੰਦਰ ਚਾਰ ਕਲਾ ਹੈ, ਇਹਦੇ ਅੰਦਰ ਦਸ ਕਲਾ ਹੈ। ਕਹਿੰਦੇ ਨੇ ਸ਼੍ਰੀ ਰਾਮ ਦੇ ਅੰਦਰ ਚੌਦਾਂ ਕਲਾ ਸਨ, ਕ੍ਰਿਸ਼ਨ ਦੇ ਅੰਦਰ ਸੋਲਾਂ। ਇਸ ਵਾਸਤੇ ਹਿੰਦੂ ਜਗਤ ਰਾਮ ਨਾਲੋਂ ਕ੍ਰਿਸ਼ਨ ਨੂੰ ਵੱਡਾ ਮੰਨਦਾ ਹੈ।